Audio Jungle.
ਸਵੱਛਤਾ ਅਭਿਆਨ ਸੁਸਾਇਟੀ ਫਗਵਾੜਾ ਦੇ ਮੈਂਬਰ ਸ਼ਿਆਮ ਸੁੰਦਰ ਬਿੱਲਾ ਨੇ ਆਪਣੇ ਮੈਂਬਰਾਂ ਦੇ ਜਨਮ ਦਿਨ ਤੇ ਸਵੱਛਤਾ ਅਭਿਆਨ ਸੁਸਾਇਟੀ ਵੱਲੋਂ ਸ਼ੁਰੂ ਕੀਤੀ ਰੁੱਖ ਲਗਾਉਣ ਦੀ ਮੁਹਿੰਮ ਦੇ ਤਹਿਤ ਬੱਸ ਸਟੈਂਡ ਵਿਖੇ ਰੁੱਖ ਲਗਾ ਕੇ ਆਪਣਾ ਜਨਮਦਿਨ ਮਨਾਇਆ। ਉੱਥੇ ਅੰਬ, ਨਿੰਮ ਆਦਿ ਦੇ ਬੂਟੇ ਲਗਾਏ ਗਏ। ਸਵੱਛਤਾ ਅਭਿਆਨ ਸੁਸਾਇਟੀ ਦੇ ਚੇਅਰਮੈਨ ਮਦਨ ਮੋਹਨ ਖੱਟਰ ਅਤੇ ਪ੍ਰਧਾਨ ਅਸ਼ੀਸ਼ ਗਾਂਧੀ ਦੀ ਅਗਵਾਈ ਹੇਠ ਹੋਏ ਪ੍ਰੋਗਰਾਮ ਵਿੱਚ ਸੀਨੀਅਰ ਮੈਂਬਰ ਰਮਨ ਨੇਹਰਾ, ਸੀਨੀਅਰ ਮੀਤ ਪ੍ਰਧਾਨ ਜਸਵਿੰਦਰ ਸਿੰਘ ਚੱਗਰ, ਪ੍ਰੋਜੈਕਟ ਕੋਆਰਡੀਨੇਟਰ ਅਮਰਜੀਤ ਡੰਗ ਆਦਿ ਹਾਜ਼ਰ ਸਨ। ਮਦਨ ਮੋਹਨ ਖੱਟਰ ਨੇ ਆਪਣੇ ਸੰਬੋਧਨ 'ਚ ਰਾਹਗੀਰਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਬੱਸ ਸਟੈਂਡ ਤੇ ਲਗਾਏ ਗਏ ਪੌਦਿਆਂ ਦੀ ਸੰਭਾਲ ਕਰਨ ਅਤੇ ਉਨ੍ਹਾਂ ਨੂੰ ਆਪਣੇ ਪੈਰਾਂ ਹੇਠ ਨਾ ਆਉਣ ਦੇਣ। ਪ੍ਰਧਾਨ ਅਸ਼ੀਸ਼ ਗਾਂਧੀ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਸਵੱਛਤਾ ਅਭਿਆਨ ਸੁਸਾਇਟੀ ਵੱਲੋਂ ਸ਼ਹਿਰ ਦੇ ਵੱਖ-ਵੱਖ ਪਾਰਕਾਂ ਅਤੇ ਜਨਤਕ ਥਾਵਾਂ ਤੇ ਪੌਦੇ ਲਗਾਏ ਜਾਣਗੇ ਅਤੇ ਆਸ-ਪਾਸ ਰਹਿਣ ਵਾਲੇ ਲੋਕਾਂ ਨੂੰ ਵੀ ਇਹਨਾਂ ਦੀ ਸੰਭਾਲ ਲਈ ਪ੍ਰੇਰਿਤ ਕੀਤਾ ਜਾਵੇਗਾ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਜੈ ਸ਼੍ਰੀ ਰਾਮ ਜੀ। ਅੱਜ ਬੜਾ ਹੀ ਵਧੀਆ ਦਿਨ ਹੈ। ਇੱਕ ਤਾਂ 1 ਜੁਲਾਈ ਹੈ ਜੀ, ਉੱਪਰੋਂ ਹਫਤੇ ਦਾ ਪਹਿਲਾ ਦਿਨ ਔਰ ਮਹੀਨੇ ਦਾ ਪਹਿਲਾ ਦਿਨ। ਅੱਜ ਸਾਡੇ ਬਿੱਲੇ ਭਾਜੀ ਜਿਹੜੇ ਬੱਸ ਸਟੈਂਡ ਦੇ ਆ, ਸਵੱਛਤਾ ਅਭਿਆਨ ਵੱਲੋਂ ਉਹਨਾਂ ਦਾ ਬਰਥਡੇ ਮਨਾਇਆ ਜਾ ਰਿਹਾ। ਔਰ ਇਹ ਬਰਥਡੇ ਜਿਹੜਾ, ਜਿੱਦਾਂ ਆਪਾਂ ਹਰ ਵਾਰੀ ਸਵੱਛਤਾ ਅਭਿਆਨ ਸ਼ੁਰੂ ਕਰਦੀ ਆ ਸੁਸਾਇਟੀ ਕਿ ਆਪਣੇ ਬਰਥਡੇ ਦੇ ਉੱਤੇ, ਖੁਸ਼ੀ ਦੇ ਉੱਤੇ, ਮੈਰਿਜ ਐਨੀਵਰਸਰੀ ਦੇ ਉੱਤੇ ਬੂਟੇ ਲਾਓ। ਸੋ ਅੱਜ ਅਸੀਂ ਸਵੇਰ ਤੋਂ ਲੱਗੇ ਹੋਏ ਆ, ਕੱਲ੍ਹ ਤੋਂ ਲੱਗੇ ਹੋਏ ਆ, ਅਸੀਂ ਕਾਫੀ ਜਗ੍ਹਾ ਬੂਟੇ ਲਗਾਏ ਆ। ਔਰ ਇਹ ਬੂਟੇ ਜਿਹੜੀ ਆ ਸਵੱਛਤਾ ਅਭਿਆਨ ਸੁਸਾਇਟੀ ਆ, ਸਾਡੇ ਜਿਹੜੇ ਪ੍ਰਧਾਨ ਆਸ਼ੀਸ਼ ਗਾਂਧੀ ਜੀ ਔਰ ਚੇਅਰਮੈਨ ਮਦਨ ਮੋਹਨ ਖੱਟਰ ਜੀ, ਹੋਰ ਸਾਡੀ ਸਾਰੀ ਟੀਮ ਜਿਹੜੀ ਆ, ਉਹਨਾਂ ਦੇ ਅਧਿਅਕਸ਼ਤਾ ਦੇ ਵਿੱਚ ਇਹ ਕੰਮ ਹੋ ਰਿਹਾ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਤੁਹਾਡੀ ਕੋਈ ਵੀ ਖੁਸ਼ੀ ਤੁਹਾਡੇ ਘਰ ਦੇ ਵਿੱਚ ਆ, ਚਾਹੇ ਤੁਹਾਡੇ ਬੱਚੇ ਦਾ ਜਨਮ ਦਿਨ ਆ, ਚਾਹੇ ਤੁਹਾਡੀ ਮੈਰਿਜ ਐਨੀਵਰਸਰੀ ਆ, ਚਾਹੇ ਕਿਸੇ ਦਾ ਬਰਥਡੇ ਆ, ਓਨੇ ਰੁੱਖ ਲਾਓ ਜਿੰਨੇ ਤੁਸੀਂ ਸਾਂਭ ਸਕੋ। ਸੋ ਸਵੱਛਤਾ ਅਭਿਆਨ ਸੁਸਾਇਟੀ ਸਮੇਂ-ਸਮੇਂ ਦੇ ਉੱਤੇ ਬਹੁਤ ਵਧੀਆ ਪ੍ਰੋਜੈਕਟ ਕਰ ਰਹੀ ਹੈ। ਮੈਂ ਅਪੀਲ ਕਰਦਾ ਕਿ ਤੁਸੀਂ ਵੀ ਸਾਰੇ ਰਲ ਕੇ ਸਵੱਛਤਾ ਅਭਿਆਨ ਸੁਸਾਇਟੀ ਦਾ ਜਿਹੜਾ ਹੈਗਾ ਆ ਕੱਦ ਵਧਾਓ ਔਰ ਸਾਡੇ ਨਾਲ ਜੁੜੋ। ਸਾਡੇ ਨਾਲ ਜੁੜ ਕੇ ਕਿੰਨਾ ਵਾਤਾਵਰਨ ਜਿਹੜਾ ਕੇ ਆਏ ਆ। ਸੋ ਇਹ ਵਾਤਾਵਰਨ ਉਦੋਂ ਹੀ ਸ਼ੁੱਧ ਹੋਣਾ ਜੇ ਆਪਾਂ ਕੁਦਰਤ ਦੇ ਛੇੜ ਨਾ ਕਰੀਏ ਔਰ ਆਪਾਂ ਬੂਟੇ ਲਾਈਏ। ਬਹੁਤਾ ਨਾ ਕਹਿੰਦਾ, ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਔਰ ਸਾਰਿਆਂ ਨੂੰ ਜਿਹਨਾਂ ਦਾ ਅੱਜ ਬਰਥਡੇ ਆ, ਬਿੱਲੇ ਭਾਈ ਦਾ ਔਰ ਮੇਰਾ ਵੀ ਬਰਥਡੇ ਆ, ਸੋ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਸਵੱਛਤਾ ਅਭਿਆਨ ਨੂੰ ਜਿਹੜੀ ਆ ਇਹ ਉਮੀਦ ਆ ਕਿ ਇਹ ਇੱਦਾਂ ਦੇ ਕੰਮ
ਸਵੱਛਤਾ ਅਭਿਆਨ ਸੁਸਾਇਟੀ ਫਗਵਾੜਾ ਰਜਿਸਟਰਡ ਵੱਲੋਂ ਹਰ ਵਾਰ ਦੀ ਤਰ੍ਹਾਂ, ਜਿਸ ਤਰ੍ਹਾਂ ਸਾਰੇ ਮੈਂਬਰ ਜਿਹੜਾ ਆ ਆਪਣਾ ਜਨਮ ਦਿਨ ਜਿਹੜਾ ਹੈ ਬੂਟੇ ਲਗਾ ਕੇ ਜਿਹੜਾ ਮਨਾਉਂਦੇ ਆ, ਉਸੇ ਤਰ੍ਹਾਂ ਅੱਜ ਸ਼ਾਮ ਸੁੰਦਰ ਜੀ ਔਰ ਰਮਨ ਨਹਿਰਾ ਜੀ, ਆਪਾਂ ਸਾਰੇ ਆਪਣੀ ਪੂਰੀ ਟੀਮ ਦੇ ਨਾਲ ਅੱਜ ਬੱਸ ਸਟੈਂਡ ਫਗਵਾੜਾ ਤੇ ਇਕੱਠੇ ਹੋਏ ਆ ਤੇ ਆਪਾਂ ਪਲਾਂਟੇਸ਼ਨ ਕੀਤੀ ਹੈ ਔਰ ਨੀਅਰ ਬਾਏ ਜਿਹੜੇ ਦੁਕਾਨਦਾਰ ਆ, ਉਹਨਾਂ ਨੂੰ ਇਹ ਮੈਸੇਜ ਵੀ ਦਿੱਤਾ ਕਿ ਇਹਦੀ ਪੂਰੀ ਤਰ੍ਹਾਂ ਸਾਂਭ ਸੰਭਾਲ ਤੁਸੀਂ ਕਰਨੀ ਹੈ ਔਰ ਆਪਾਂ ਵੀ ਕੰਟੀਨਿਊਸਲੀ ਇੱਥੇ ਬੱਸ ਸਟੈਂਡ ਤੇ ਆ ਕੇ ਇਹਨਾਂ ਨੂੰ ਪਾਣੀ ਦੇਣਾ ਔਰ ਇਹਦੀ ਸਾਂਭ ਸੰਭਾਲ ਕਰਨ ਦਾ ਜਿਹੜਾ ਕੰਮ ਹੈ ਉਹ ਕਰਾਂਗੇ। ਕਹਿੰਦੇ ਇੱਕ ਰੁੱਖ ਸੌ ਸੁੱਖ, ਔਰ ਸੁੱਖ ਆਪਾਂ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਜੇ ਆਪਾਂ ਵਾਤਾਵਰਨ ਨੂੰ ਸੁਖਦ ਰੱਖਾਂਗੇ, ਸਾਫ਼ ਸੁਥਰਾ ਰੱਖਾਂਗੇ ਔਰ ਪਲਾਂਟੇਸ਼ਨ ਨੂੰ ਪ੍ਰੋਪਰਲੀ ਆਪਾਂ ਕਰਾਂਗੇ। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਮੈਕਸਿਮਮ ਇਸ ਕੰਮ ਦੇ ਵਿੱਚ ਜਿਹੜਾ ਆ ਆਪਣੀ ਪਾਰਟੀਸਪੇਸ਼ਨ ਦਿਓ, ਪਲਾਂਟੇਸ਼ਨ ਦੇ ਵਿੱਚ ਆਪਣੀ ਪਾਰਟੀਸਪੇਸ਼ਨ ਦਿਓ, ਤਾਂ ਜੋ ਆਪਾਂ ਆਪਣੇ ਵਾਤਾਵਰਨ ਨੂੰ ਜਿਹੜਾ ਆ ਸੁਰੱਖਿਅਤ ਕਰ ਸਕੀਏ, ਵਾਤਾਵਰਨ ਨੂੰ ਸੰਭਾਲ ਸਕੀਏ। ਬਹੁਤ ਬਹੁਤ ਧੰਨਵਾਦ।